Sukhbir Badal ਵੀ ਰਹਿਣ ਦੇ ਤੂੰ ਵੀ ਨਾ। ਪਰ ਉਹ sukhbir ਬਾਦਲ ਦਾ ਮੁੰਡਾ, ਉਹਨੇ ਪੰਪ ਭਰ ਭਰ ਪਰਮਿੰਦਰ ਨੂੰ ਕਹਿੰਦਾ ਮੈਂ ਕਿਹੜਾ ਉਹਦੇ ਬਾਪੂ ਦੀ ਮੰਨਦਾ, ਤੂੰ ਵੀ ਨਾ ਮੰਨ। ਉਹ ਚਲੋ ਚਲੋ ਧੀ ਪਿਓ ਪੁੱਤਾਂ 'ਚ ਲੜਾਈ ਕਰਾ ਕੇ ਰੱਖਤੀ। ਅੱਜ ਖਬਰ ਆਈ ਹੈ, ਕਹਿੰਦੇ ਪਰਮਿੰਦਰ ਢੀਂਡਸਾ ਟਿਕਟ ਵਾਪਸ ਕਰ ਸਕਦਾ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਉਹਦੇ ਦਾ ਦਿੱਲੀ ਤੋਂ ਸੰਗਰੂਰ ਵਾਲੇ ਘਰੇ ਆਇਆ ਨਹੀਂ, ਉਹਨੇ ਫੋਨ ਕਰਕੇ ਵਧਾਈ ਵੀ ਨਹੀਂ ਦਿੱਤੀ ਆਪਣੇ ਮੁੰਡੇ ਨੂੰ। ਇਹ ਆਪਣੇ ਘਰਾਂ 'ਚ ਤਾਂ ਹੁੰਦਾ ਸੀਗਾ ਪਿਓ ਪੁੱਤ ਦੀ ਲੜਾਈ ਤੇ ਬਾਪੂ ਕਦੇ ਮੈਂ ਸਪਰੇਅ ਪੀਊਂ ਹੈ ਜਾਂ ਮੈਂ ਗੁਰਦੁਆਰੇ ਦੇ ਨਾਂ ਲਾਉਂ ਸਾਰੀ ਜ਼ਮੀਨ। ਇਹਨਾਂ ਦੇ ਵੀ ਹੋਣ ਲਾਤਾ sukhbir ਬਾਦਲ ਨੇ ਹੁਣ। ਤੇ ਦੂਜੇ ਪਾਸੇ ਕਾਂਗਰਸ ਹੈ, ਕਾਂਗਰਸ ਹੈ, ਕਾਂਗਰਸ ਉਹਨਾਂ ਦੇ ਵੀ ਲੜਾਈ ਚੱਲ ਰਹੀ ਹੈ। ਭੱਠਲ, ਸਿੰਗਲਾ, ਕੇਵਲ ਢਿੱਲੋਂ, ਉਹਨਾਂ ਦੀ ਲੜਾਈ ਉਧਰ ਵੀ ਮੈਂ ਦੀ ਹੈ, ਪਰ ਉਲਟੇ ਉਲਟੇ ਕੰਮ ਦੀ ਹੈ। ਮੈਂ ਨਹੀਂ ਹੈਗਾ ਮੈਂ ਲੜੂ ਮੈਂ ਲੜੂ, ਉਹਨਾਂ ਦੀ ਐ ਮੈਂ ਕਿਉਂ ਲੜਾਂ ਤੂੰ ਲੜ ਲੈ, ਮੈਂ ਕਿਉਂ ਲੜਾਂ ਤੂੰ ਲੜ ਲੈ, ਮੈਨੂੰ ਫਸਾਉਂਦੇ ਤੁਸੀਂ ਮੈਂ। ਇਸ ਕਰਕੇ ਉਹਨਾਂ ਨੇ ਹਜੇ ਕਾਂਗਰਸ ਨੇ 35 ਦਿਨ ਰਹਿ ਗਏ ਚੋਣ ਪ੍ਰਚਾਰ ਬੰਦ ਹੋਣ ਚ, 35 ਦਿਨ ਬਸ। ਹਜੇ ਤੱਕ ਕਾਂਗਰਸ ਨੂੰ ਕੋਲ ਉਮੀਦਵਾਰ ਨਹੀਂ ਹੈਗਾ। 772 ਪਿੰਡ ਨੇ, ਕਿਵੇਂ ਜਾਣਗੇ 35 ਦਿਨਾਂ ਚ ਉਹ? ਬਾਕੀ ਸ਼ਹਿਰ ਨੇ। ਉਦੋਂ ਤੱਕ ਮੈਂ ਕਰ ਦੂੰ ਤੀਹਰ। ਜਦੋਂ ਤੀਹਰ ਕਰਕੇ ਸੁਹਾਗਾ ਲਾ ਕੇ ਬੀਜੀਏ ਨਾ, ਫਿਰ ਝਾੜ ਵੱਧ ਹੁੰਦਾ। ਕਾਂਗਰਸ ਦਾ ਛਿੱਟਾ ਹੀ ਦੇਊ ਬਸ ਵੀ ਹੋ ਗਈ ਹੋ ਗਈ, ਨਹੀਂ ਨਾਲ ਦੇ। ਆਹ ਫਰਕ ਹੈ ਜੀ। ਇੱਕ ਦਿਨ ਚ ਮੈਂ 24 25 25 ਤੜਕੇ 6 ਵਜੇ ਲੱਗ ਜਾਂਦਾ ਉੱਠ ਖੜਦਾ ਮੈਂ। ਪਹਿਲਾ ਪਿੰਡ 7 ਵਜੇ, ਚਲੋ ਜੀ, ਰਾਤ ਦੇ 10-10 ਵਜੇ ਤੱਕ ਬੋਲਦੇ ਆ। ਮੈਂ ਨਹੀਂ ਥੱਕਦਾ। ਮੈਨੂੰ ਪੱਤਰਕਾਰ ਕਹਿੰਦੇ ਥਕਾਵਟ ਨਹੀਂ ਹੁੰਦੀ। ਮੈਂ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਲੋਕਾਂ ਦੇ ਹੱਕ 'ਚ ਹੀ ਬੋਲਣਾ, ਸੱਚ ਹੀ ਬੋਲਣਾ। ਕੱਖ ਕੱਢਣ ਨਾਲ ਤਾਂ ਨਹੀਂ ਔਖਾ ਕੰਮ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਇੱਥੇ, ਹਰੇਕ ਰੈਲੀ ਤੋਂ ਬਾਅਦ ਤਾਂ ਨਿੰਬੂ ਪਾਣੀ ਪੀਣਾ ਪੈਂਦਾ। ਸੋ ਮਿਹਨਤ 'ਚ ਨਹੀਂ ਆਪ ਨੂੰ ਹਰਾ ਸਕਦੇ ਜੀ। ਪੈਸੇ ਪੂਸੇ ਚਲੋ ਆਪਾਂ ਹੈ ਨਹੀਂ ਆਪਣੇ ਕੋਲੇ। ਕੈਪਟਨ ਅਮਰਿੰਦਰ ਹੋਣੀ ਕਿਵੇਂ ਪ੍ਰਚਾਰ ਕਰਨਗੇ? ਕੈਪਟਨ ਅਮਰਿੰਦਰ ਦੀ 11:20 ਤੇ ਮੁੱਛਾਂ ਵਾਲੀ ਢਾਡੀ ਖੁੱਲਦੀ ਹੈ, 12:15 ਤੇ 12:15 ਵਜੇ ਦਾੜੀ ਵਾਲੀ ਢਾਡੀ ਖੁੱਲਦੀ ਹੈ। ਫਿਰ 15-20 ਮਿੰਟ ਜਾਲੀ ਚੜਾਉਂਦੇ ਨੇ, ਫਿਰ ਤਿੰਨ ਤਿੰਨ ਚਾਰ ਜਣੇ ਰਲ ਕੇ ਪਜਾਮੀ ਚੜਾਉਂਦੇ, ਇਹ ਲੈ ਲੂ ਜਿਵੇਂ ਤੂੜੀ ਵਾਲਾ ਭੂੰ ਨਹੀਂ ਕਰਦੇ। ਫਿਰ 1:30 ਵਜੇ ਤੁਰਦੇ ਨੇ, ਕਹਿੰਦੇ ਚਲੋ ਚੱਲੀਏ punjab ਨੂੰ ਬਚਾਉਣ। 3 ਵਜੇ ਕਹਿੰਦੇ ਨੇ ਬਹੁਤ ਵੱਜ ਗਿਆ, ਚਲੋ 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 ਵਾਪਸ ਚੱਲੀਏ। ਉਹਨੇ ਚਿਰ ਚ ਮੈਂ ਕੱਢ ਦਿੰਦਾ 36 ਪਿੰਡ ਯਾਰ। ਆਹ ਫਰਕ ਹੈ ਬਸ ਆਪਣਾ, ਕਿਉਂਕਿ ਮੈਂ ਪਿੰਡਾਂ ਚੋਂ ਆਇਆ ਹੋਇਆ, ਬੋਰ ਵਾਲੇ ਟੋਏ ਚੋਂ ਨਿਕਲੇ ਹੋਏ ਆ, ਮੈਨੂੰ ਦੁੱਖਾਂ ਦਾ ਪਤਾ ਹੈ। ਜਦੋਂ ਇਹਨਾਂ ਨੂੰ ਦੁੱਖਾਂ ਦਾ ਪਤਾ ਹੀ ਨਹੀਂ, ਇਲਾਜ ਕੀ ਕਰਨਗੇ? ਜਿਹੜੇ ਡਾਕਟਰ ਨੂੰ ਬਿਮਾਰੀ ਦਾ ਪਤਾ ਹੀ ਨਹੀਂ, ਇਲਾਜ ਕੀ ਕਰੂਗਾ ਉਹ? ਸੋ ਵੀਰੋ, ਆ ਬਜ਼ੁਰਗ ਬੈਠੇ ਆ, ਬਹੁਤ ਸਿਆਣੇ ਬਜ਼ੁਰਗ ਬੈਠੇ ਆ, ਇਹਨਾਂ ਨੇ ਬਹੁਤ ਵਾਰੀ ਵੋਟਾਂ ਪਾਈਆਂ ਹੋਣਗੀਆਂ ਆਪਦੇ ਆਪਦੇ ਮਨਪਸੰਦ ਲੀਡਰਾਂ ਨੂੰ।
ਅਕਾਲੀ ਦਲ ਨੇ ਸਾਰੀ ਉਮਰ ਪੰਥ ਦੇ ਨਾਂ ਤੇ ਰਾਜਨੀਤੀ ਕੀਤੀ ਹੈ। ਮੈਨੂੰ ਇੱਕ ਬਜ਼ੁਰਗ ਮਿਲਿਆ, ਉਹਨੇ ਬਹੁਤ ਦਿਲ ਨੂੰ ਛੂਹਣ ਵਾਲੀ ਗੱਲ ਕਹੀ। ਉਹ ਕਹਿੰਦਾ, ਪੁੱਤ, 40 ਸਾਲ ਤੋਂ ਅਕਾਲੀ ਦਲ ਦੇ ਨਾਲ ਆ, ਐਤਕੀ ਨਹੀਂ ਕਹਿੰਦਾ ਵੋਟ ਪਾਉਂਦੇ। ਮੈਂ ਕੀ ਗੱਲ ਹੋ ਗਈ ਬਜ਼ੁਰਗੋ? ਕਹਿੰਦਾ, ਪੁੱਤ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਬਾਦਲ ਦੀ ਤੱਕੜੀ ਨੂੰ, ਪਰ ਕਹਿੰਦਾ ਦਿਲ ਉਦੋਂ ਟੁੱਟ ਗਿਆ ਜਦੋਂ ਉਸੇ ਨਾਨਕ ਦੀ ਬਾਣੀ ਨੂੰ ਗਲੀਆਂ 'ਚ ਰੋਲਤਾ, ਉਸੇ ਨਾਨਕ ਦੀ ਬਾਣੀ ਨੂੰ ਰੂੜੀਆਂ ਤੇ ਰੋਲਤਾ। ਐਤਕੀ ਨਹੀਂ ਕਹਿੰਦਾ, ਹੁਣ ਤਾਂ ਤੱਕੜੀ ਤੇ ਨਹੀਂ ਹੱਥ ਜਾਣਾ ਨਹੀਂ। ਵੀਰੋ, 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ ਹੈ। ਮੈਂ parliament ਚੱਲ ਰਹੀ ਸੀ, ਮੈਂ parliament ਦੀ ਹਿਸਟਰੀ ਕੱਢੀ ਵੀ ਕੋਈ ਕਦੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਮੈਨੂੰ ਸੁਣ ਕੇ ਬਹੁਤ, ਦੇਖ ਕੇ ਬਹੁਤ ਹੈਰਾਨੀ ਤੇ ਦੁੱਖ ਹੋਇਆ, ਕਦੇ ਕਿਸੇ ਨੇ ਸ਼ਰਧਾਂਜਲੀ ਨਹੀਂ ਦਵਾਈ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ। 26 ਤਰੀਕ ਨੂੰ ਮੈਂ ਮੈਡਮ ਸਪੀਕਰ ਕੋਲੇ ਗਿਆ, ਮੈਂ ਕਿਹਾ ਜੀ ਕੱਲ੍ਹ ਨੂੰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਹੋਰਾਂ ਦੀ ਸ਼ਹੀਦੀ ਦਿਵਸ ਹੈ, ਲਾਸਾਨੀ ਕੁਰਬਾਨੀ ਹੈ। ਮੈਂ ਕਿਹਾ 9 ਸਾਲ ਤੇ 6 ਸਾਲ ਦੇ ਬੱਚੇ ਹੈ, ਕਿਰਪਾ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿਓ, ਇਹਦੇ ਨਾਲ ਆਪਣਾ ਮਾਨ ਸਨਮਾਨ ਵਧੂ, ਉਹ ਤਾਂ ਪਹਿਲਾਂ ਹੀ ਬਹੁਤ ਵੱਡੇ ਨੇ। ਮੈਂ ਸਾਰਾ ਦੱਸਿਆ ਵੀ ਮੈਡਮ ਨੂੰ ਕਹਾਣੀ ਕਿ ਜਦੋਂ ਚਿਣ ਰਹੇ ਸੀ ਦੀਵਾਰ ਦੇ ਵਿੱਚ ਤਾਂ ਵੱਡੇ ਸਾਹਿਬਜ਼ਾਦੇ ਜੋਰਾਵਰ, ਬਾਬਾ ਜੋਰਾਵਰ ਸਿੰਘ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਤਾਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਕਹਿੰਦੇ ਵੀ ਭਾਈ ਸਾਹਿਬ, ਤੁਸੀਂ ਮੌਤ ਦੇ ਡਰੋਂ ਰੋਂਦੇ ਹੋ? ਤਾਂ ਬਾਬਾ ਜੋਰਾਵਰ ਸਿੰਘ ਕਹਿੰਦੇ, ਭਾਈ ਸਾਹਿਬ, ਮੈਂ ਮੌਤ ਦੇ ਡਰੋਂ ਰੋਂਦਾ, ਮੇਰੀ ਅੱਖਾਂ 'ਚ ਅੱਥਰੂ ਤਾਂ ਨੇ ਕਿ ਤੇਰੇ ਬਾਰੇ ਸੋਚ ਕੇ ਕਿ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ ਸੀ ਤੇ ਜਾਏਗਾ ਮੇਰੇ ਨਾਲੋਂ ਪਹਿਲਾਂ, ਕਿਉਂਕਿ ਛੋਟੇ ਸੀ ਉਹ, ਕੰਧ ਪਹਿਲਾਂ ਪਹੁੰਚ ਜਾਣੀ ਸੀ ਉਹਨਾਂ ਦੇ ਗਰਦਨ ਤੱਕ। ਇਹ ਗੱਲ ਮੈਂ ਦੱਸੀ। ਮੈਡਮ ਸਪੀਕਰ ਮੈਨੂੰ ਕਹਿੰਦੇ ਵੀ ਦੋ ਪ੍ਰੋਬਲਮਾਂ ਨੇ। ਮੈਂ ਕਿਹਾ ਕੀ? ਕਹਿੰਦੇ ਇੱਕ ਤਾਂ parliament ਚੱਲ ਨਹੀਂ ਰਹੀ, ਰੌਲਾ ਪਾ ਰਹੇ ਨੇ ਆਂਧਰਾ ਪ੍ਰਦੇਸ਼ ਵਾਲੇ, ਤੇ ਮੈਨੂੰ ਹਰ 2-3 ਮਿੰਟ ਬਾਅਦ ਆ parliament ਉਠਾਉਣੀ ਪੈਂਦੀ ਹੈ, ਤੇ ਨੰਬਰ 2 ਤੂੰ ਮੈਨੂੰ ਚਿੱਠੀ ਲਿਖ ਕੇ ਦੇ। ਮੈਂ ਫਟਾਫਟ ਅੱਗੇ ਜਾ ਕੇ ਕੰਪਿਊਟਰ parliament ਵਾਲੇ ਚੋਂ ਚਿੱਠੀ ਲਿਖ ਕੇ ਆਪਦੇ ਲੈਟਰ ਪੈਡ ਤੇ ਉਹ ਦਿੱਤੀ, ਤੇ ਮੈਂ ਕਿਹਾ ਜੀ ਉਹਨਾਂ ਨੂੰ ਜਿਹੜੇ ਜਿਹੜੇ ਰੌਲਾ ਪਾਉਂਦੇ ਨੇ ਉਹਨਾਂ ਨੂੰ ਮੈਂ ਸਮਝਾ ਲੂੰਗਾ। ਅਗਲੇ ਦਿਨ ਵੀਰੋ ਮੈਂ ਆਂਧਰਾ ਪ੍ਰਦੇਸ਼ ਵਾਲਿਆਂ ਨੂੰ ਕਿਹਾ ਕਿ ਤੁਸੀਂ ਆਪਦਾ ਰੌਲਾ ਬਾਅਦ ਚ ਪਾ ਲਿਓ, ਆਹ ਐਦਾਂ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਅੱਜ ਸ਼ਰਧਾਂਜਲੀ ਦੇਣੀ। ਉਹ ਕਹਿੰਦੇ, ਉਹ ਮੰਨ ਗਏ, ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਤੂੰ ਕਿਹਾ ਤਾਂ ਅਸੀਂ 2 ਮਿੰਟ ਰੁਕ ਜਾਂਗੇ। ਵੀਰੋ, 27 ਦਸੰਬਰ 2018 ਨੂੰ ਤੁਹਾਨੂੰ ਸੁਣ ਕੇ ਮਾਣ ਮਹਿਸੂਸ ਹੋਊਗਾ, 27 ਦਸੰਬਰ 2018 ਨੂੰ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ parliament 'ਚੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ, ਪਹਿਲੀ ਵਾਰ। ਮੈਂ 16ਵੀਂ lok sabha ਦਾ ਮੈਂਬਰ ਹਾਂ, ਇਹਦਾ ਮਤਲਬ 15 ਐਮਪੀ ਪਹਿਲਾਂ ਵੀ ਜਿੱਤ ਕੇ ਗਏ ਸੀ। ਇਹ ਜਿਹੜੇ ਪੰਥ ਦੇ ਨਾਂ ਤੇ ਰੋਟੀਆਂ ਸੇਕਦੇ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਕਦੇ ਉਹ ਕੀਤਾ? ਅੱਜ ਜਦੋਂ ਸ਼ਾਮ ਨੂੰ ਮੀਡੀਆ 'ਚ ਖਬਰ ਆ ਗਈ, ਸਾਰੇ ਖਬਰਾਂ ਆ ਗਈਆਂ, ਤੁਸੀਂ ਦੇਖਿਆ ਹੋਣਾ ਉਹ ਹੈ, ਖਬਰਾਂ ਆ ਗਈਆਂ, ਤਾਂ ਸੁਖਦੇਵ ਸਿੰਘ ਢੀਂਡਸੇ ਨੂੰ ਵੀ ਜਥੇਦਾਰ ਨੇ ਕਿਹਾ ਹੋਣਾ ਵੀ ਆਪਾਂ ਤਾਂ ਇਸ ਮਾਮਲੇ 'ਚ ਫਿਰ ਕਿਵੇਂ ਮੂੰਹ ਦਿਖਾਵਾਂਗੇ। 28 ਤਰੀਕ ਨੂੰ ਰਾਜ ਸਭਾ 'ਚ ਲਈ ਫਿਰੇ, ਕਹਿੰਦੇ ਜੀ ਸ਼ਰਧਾਂਜਲੀ ਦੋ, ਕਹਿੰਦੇ ਕੱਲ੍ਹ ਦੇ ਤਾਂ ਦਿੱਤੀ ਉੱਥੇ ਉਹ। ਲੈ ਆ ਇਹਨਾਂ ਦਾ ਪੰਥ, ਕੋਈ ਇਹਨਾਂ ਦੇ ਏਜੰਡੇ ਤੇ ਨਹੀਂ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਇਹਨਾਂ ਦੇ ਏਜੰਡੇ ਤੇ ਹੈ। ਉਹ ਦੇਖ ਲਓ, ਉਹ ਬਦਲਾ ਲਿਆ ਅਫਸਰ, ਜਿਹੜਾ ਅਸਲੀ ਇਮਾਨਦਾਰ ਅਫਸਰ ਸੀ ਬਦਲਵਾ ਲਿਆ, ਕੈਪਟਨ ਦੇ ਵਿੱਚ ਹੀ ਰਲਿਆ। ਮੈਂ ਪਹਿਲੇ ਦਿਨ ਕਹੀ ਜਾਂਦਾ ਸੀ, ਓਏ ਇਹਨੂੰ ਠੰਡੇ ਬਸਤੇ 'ਚ ਪਾਉਣਗੇ। ਨਹੀਂ ਚਾਹੁੰਦਾ ਕੈਪਟਨ ਕਿ ਬਾਦਲ ਕੇ ਘਰ ਨੂੰ ਜਿਹੜੀ ਪੈੜ ਜਾਂਦੀ ਹੈ ਉਹਨੂੰ ਕੋਈ ਪੈਰੂ ਬਣਾਈਏ, ਪੈੜ ਉਹਨਾਂ ਦੇ ਘਰ ਨੂੰ ਜਾਂਦੀ। ਕੋਈ ਗੱਲ ਨਹੀਂ, ਇੱਥੋਂ ਵਾਲੀਆਂ ਕਚਹਿਰੀਆਂ 'ਚ ਵਕੀਲ ਬਦਲ ਲਓਗੇ, ਅਫਸਰ ਬਦਲ ਲਓਗੇ, ਜੱਜ ਬਦਲ ਲਓਗੇ, ਇੱਥੋਂ ਵਾਲੀਆਂ ਕਚਹਿਰੀਆਂ 'ਚ ਗਵਾਹ ਮੁਕਰਾ ਲਓਗੇ, ਬਰੀ ਹੋ ਜਾਓਗੇ, ਪਰ ਬਾਦਲ ਸਾਹਿਬ ਪਰਮਾਤਮਾ ਵਾਲੀ ਕਚਹਿਰੀ 'ਚ ਤੁਹਾਨੂੰ ਵਕੀਲ ਨਹੀਂ ਠਾਉਣਾ, ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਤੇ ਲੋਕਾਂ ਵਾਲੀ ਕਚਹਿਰੀ 'ਚ ਵੀ ਨਹੀਂ। 19 ਤਰੀਕ ਨੂੰ ਲੋਕਾਂ ਦੀ ਕਚਹਿਰੀ ਲੱਗੂਗੀ, 19 ਮਈ ਨੂੰ, ਉਸ ਦੇ ਵਿੱਚ ਵੀ ਬਾਦਲ ਹੋਰੀ ਬਰੀ ਨਹੀਂ ਹੋ ਰਹੇ। ਲੋਕ ਹੱਥਾਂ 'ਚ ਚੁੱਕੀ ਬੈਠੇ ਆ, ਕਹਿੰਦੇ ਆਉਣ ਦਿਓ, ਆਉਣ ਦਿਓ, ਕਹਿੰਦੇ ਤਰੀਕ ਦੱਬਾਂਗੇ ਬਟਨ ਇਹਨਾਂ ਦੇ ਵਿਰੁੱਧ। ਉਹ ਬਠਿੰਡੇ 'ਚ ਉਹਨੂੰ sukhbir ਬਾਦਲ ਨੂੰ 10 ਉਮੀਦਵਾਰ ਨਹੀਂ ਲੱਭ ਰਹੇ punjab 'ਚੋਂ, ਤਿੰਨ ਤੇ ਤਾਂ ਬੀਜੇਪੀ ਲੜ ਰਹੀ ਹੈ, 10 ਹੀ ਲੱਭਣੇ ਨੇ। Sukhbir ਬਾਦਲ ਜਥੇਦਾਰਾਂ ਦੇ ਘਰੇ ਜਾਂਦਾ ਹੈ, ਮਿੰਨਤਾਂ ਕਰਦਾ, ਤਾਇਆ ਤੂੰ ਲੜ ਲਾ, ਉਹ ਕੁੰਡਾ ਬੰਦ ਕਰ ਲੈਂਦੇ ਨੇ, ਅਗਲਾ ਕਹਿੰਦਾ ਟਿਕਟ ਨਾ ਸਿੱਟ ਜੇ ਕਿਤੇ ਕੰਧ ਉੱਤੋਂ ਦੀ, ਵੀ ਕਰਤੂਤਾਂ ਤੇਰੀਆਂ ਨੇ, ਸਾਹਮਣਾ ਸਾਨੂੰ ਕਰਨਾ ਪਊਗਾ, ਕਿਹੜਾ ਮੂੰਹ ਲੈ ਕੇ ਜਾਵਾਂਗੇ ਪਿੰਡਾਂ 'ਚ ਅਸੀਂ। ਆਹ ਹਾਲਾਤ ਨੇ। Harsimrat kaur ਵਾਸਤੇ ਹਲਕਾ ਨਹੀਂ ਲੱਭ ਰਿਹਾ ਅਜੇ ਤੱਕ ਨੂੰ। ਜਿਵੇਂ ਪਹਿਲਾਂ ਡਾਕਟਰ ਪੈਨਸਲੀਨ ਦਾ ਟੀਕਾ ਲਾ ਕੇ ਚੈੱਕ, ਥੋੜ੍ਹਾ ਜਿਹਾ ਲਾ ਕੇ ਚੈੱਕ ਕਰਦੇ ਸੀ, ਧੱਫੜ ਧੁੱਫੜ ਤਾਂ ਨਹੀਂ ਹੁੰਦੇ, ਜਦੋਂ ਧੱਫੜ ਧੁੱਫੜ ਹੋ ਗਏ ਫਿਰ ਤਾਂ ਨਹੀਂ ਲਾਉਂਦੇ, ਜੇ ਝੱਲ ਗਿਆ ਫਿਰ ਲਾ ਦਾਂਗੇ। ਸੰਗਰੂਰ ਚੈੱਕ ਕਰਕੇ ਗਏ ਸੀ ਪਹਿਲਾਂ 6 ਮਹੀਨੇ ਪਹਿਲਾਂ, ਸੰਗਰੂਰ ਤੋਂ ਧੱਫੜ ਐਡਾ ਫੋੜਾ ਹੋ ਗਿਆ ਸੰਗਰੂਰ ਤੋਂ, ਕਹਿੰਦੇ ਆ ਜਾ ਇੱਧਰ, ਉੱਥੋਂ ਚਲੇ ਗਏ, ਕਹਿੰਦੇ ਇੱਥੇ ਨਹੀਂ। ਫਿਰੋਜ਼ਪੁਰ ਚੈੱਕ ਕੀਤਾ, ਉੱਥੇ ਲੀਲ ਪੈ ਗਿਆ ਐਡਾ ਵੱਡਾ, ਕਹਿੰਦੇ ਇੱਥੇ ਵੀ ਨਹੀਂ। ਕਹਿੰਦੇ ਬਠਿੰਡੇ ਹੀ ਦੇਖ ਲਓ, ਬਠਿੰਡੇ ਟੀਕਾ ਲਾਇਆ, ਟੀਕੇ 'ਚੋਂ ਧੂੰਆਂ ਨਿਕਲ ਗਿਆ, ਬੈਕ ਮਾਰਿਆ ਟੀਕੇ ਨੇ। ਵੀਰੋ ਹੁਣ ਤੱਕ ਹਜੇ ਪਤਾ ਨਹੀਂ ਹੈਗਾ ਕਿੱਥੋਂ ਲੜੂਗੀ ਉਹ, ਹਜੇ ਨਹੀਂ ਪਤਾ। ਆਹ ਹਾਲਤ ਆ ਉਹਨਾਂ ਦੀ। ਕਾਂਗਰਸ ਵਾਲੇ ਉਹ ਵਾਅਦੇ ਕਰਕੇ ਮੁੱਕਰ ਗਏ, 2 ਸਾਲ ਹੋ ਗਏ, 2.25 ਸਾਲ, ਇੱਕ ਵੀ ਵਾਅਦਾ ਪੂਰਾ ਹੋਇਆ ਭਾਈ? ਇੱਕ ਘਰ ਘਰ ਨੌਕਰੀ ਮਿਲ ਗਈ ਤੁਹਾਡੇ ਪਿੰਡ? ਮੈਂ ਤਾਂ ਇਹ ਵੀ ਕਹਿੰਦਾ ਚੱਲ ਘਰ ਘਰ ਨਾ ਸਹੀ, ਦੋ ਦੋ ਘਰ ਛੱਡ ਕੇ ਦੇ ਉਹਦੇ, ਬਾਕੀ ਦੋ ਦੋ ਬਾਅਦ ਚ ਬਣਾ ਲਾਂਗੇ, ਪਰਚੀਆਂ ਪਾ ਕੇ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ ਵੀ ਕਿੱਥੋਂ ਕਰਨਾ ਸ਼ੁਰੂ। ਕਰਜ਼ਾ ਸਾਰਾ ਮਾਫ ਹੋ ਗਿਆ ਭਾਈ? ਦੱਸੋ। ਗੰਨੇ ਵਾਲੇ ਪੈਸਿਆਂ ਵਾਸਤੇ ਧਰਨਾ ਚੱਲ ਰਿਹਾ। ਡੀਸੀ ਨਾਲ ਮੈਂ ਰੋਜ਼ ਗੱਲ ਕਰਦਾ ਇਸ ਮਾਮਲੇ 'ਚ, ਜਿਹੜੀ ਤੁਸੀਂ ਕਹਿੰਦੇ ਸੀ ਨਾ, ਤਹਿਸੀਲਦਾਰ ਬੈਠਾ ਉੱਥੇ, ਜਿੰਨੀ ਖੰਡ ਜਾਂਦੀ ਹੈ, ਲਗਭਗ 35 ਕੁ ਲੱਖ ਰੁਪਏ ਦੀ ਖੰਡ ਜਾਂਦੀ ਹੈ ਰੋਜ਼, ਓਨੇ ਪੈਸੇ ਇੱਕ ਇੱਕ ਰੁਪਈਆ ਕਿਸਾਨਾਂ ਵਾਲੇ ਖਾਤੇ 'ਚ ਪੈ ਰਿਹਾ। ਔਰ ਜਿੰਨਾ ਚਿਰ ਪੈਸੇ ਪੂਰੇ ਨਹੀਂ ਹੁੰਦੇ, ਉਹਨਾਂ ਦੀ ਪ੍ਰਾਪਰਟੀ ਵੀ ਲਾਸ ਕਰ ਦਾਂਗੇ ਫਿਰ ਬਾਅਦ 'ਚ, ਵੀ ਪ੍ਰਾਪਰਟੀ ਜੋੜ ਲਓ ਨਾਲ ਇਹਦੇ, ਇਹ ਵੇਚ ਦਿਓ। ਸੋ ਵੀਰੋ 2500 ਰੁਪਏ ਬੁਢਾਪਾ ਪੈਨਸ਼ਨ ਮਿਲਣ ਲੱਗ ਗਈ ਜਿਹੜੀ ਕੈਪਟਨ ਨੇ ਕਹੀ ਸੀ। ਪੰਜ ਪੰਜ ਮਰਲਿਆਂ ਦੇ ਪਲਾਟ ਮਿਲ ਗਏ ਗਰੀਬਾਂ ਨੂੰ, ਸਮਾਰਟਫੋਨ ਤਾਂ ਮਿਲ ਗਏ ਹੋਣੇ, ਨਹੀਂ ਮਿਲੇ। ਆ ਹੁਣ ਰਾਹੁਲ ਗਾਂਧੀ ਕਹਿੰਦਾ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ 72,000 ਰੁਪਈਆ ਇੱਕ ਪਰਿਵਾਰ ਨੂੰ ਸਾਲ ਦਾ, ਯਾਨੀ ਕਿ 6,000 ਰੁਪਈਆ ਮਹੀਨਾ ਮੈਂ ਖਾਤੇ 'ਚ ਪਾ ਦਿਆ ਕਰੂੰਗਾ ਉਹਨਾਂ ਦੇ। ਮੈਂ ਕਿਹਾ ਇਹ ਉਸੇ ਖਾਤੇ 'ਚ ਹੀ ਆਊਗਾ ਜਿਹਦੇ 'ਚ modi ਵਾਲਾ 15 ਲੱਖ ਆਇਆ ਸੀ।
ਹਜੇ 15 ਲੱਖ ਦਾ ਵਿਆਜ ਨਹੀਂ ਖਾਧਾ ਜਾਂਦਾ ਸਾਤੋਂ, 72 ਹੁਣ ਤੂੰ ਪਾਏਗਾ ਯਾਰ, ਬੱਸ ਕਰ, ਹਜੇ ਹੌਲੀ ਕਰੋ। ਆ ਗਿਆ 15 ਲੱਖ? ਮੈਂ ਪੁੱਛ ਲਿਆ ਕਿਤੇ ਪਿੰਡ 'ਚ, ਮੈਂ ਕਿਹਾ 15 ਲੱਖ ਆ ਗਿਆ? ਉਹ ਇੱਕ ਬਜ਼ੁਰਗ ਕਹਿੰਦਾ 15 ਲੱਖ ਦੀ ਗੱਲ ਛੱਡ, ਜਿਹੜਾ ਸਾਡੇ ਘਰੇ ਪਿਆ ਸੀ 1000 2000 ਨਗਦ ਜਿਹਾ, ਕਹਿੰਦਾ ਨੋਟਬੰਦੀ ਕਰਕੇ ਉਹ ਵੀ ਲੈ ਕੇ ਘਰ ਆ ਗਏ। ਉਹ ਕਹਿੰਦਾ ਲੜਾਈਆਂ ਪਵਾਤੀਆਂ ਘਰਾਂ 'ਚ ਆ ਨੋਟਬੰਦੀ ਨਾਲ। ਮਾਵਾਂ ਭੈਣਾਂ ਨੂੰ ਆਦਤ ਹੁੰਦੀ ਹੈ ਵੀ ਥੋੜ੍ਹਾ ਜਿਹਾ ਅੱਡ ਰੱਖ ਲੈਂਦੇ ਨੇ 50 100 ਹਰ 10 ਦਿਨਾਂ ਬਾਅਦ। ਉਹਨੂੰ ਐਂ ਹੁੰਦਾ ਵੀ ਸਾਡੇ ਵਾਲਾ ਤਾਂ ਬਾਹਲਾ ਹੀ ਰਾਜਾ ਬਣਿਆ ਫਿਰਦਾ, ਉਹ ਲਟਾ ਦੂਗਾ ਕਿਤੇ, ਐਮਰਜੈਂਸੀ 'ਚ ਕੰਮ ਆ ਜੂ। 100 100 ਰੱਖੀ ਗਏ, ਰੱਖੀ ਗਈਆਂ। ਰਾਤੋਂ ਰਾਤ modi ਨੇ ਨੋਟ ਬੰਦ ਕਰਤੇ। ਨਾ ਵਿਚਾਰੀਆਂ ਦੱਸਣ ਜੋਗੀਆਂ, ਨਾ ਰੱਖਣ ਜੋਗੀਆਂ। ਜੇ ਦੱਸਦੀਆਂ ਨੇ ਤਾਂ ਮਰਦੀਆਂ ਨੇ। ਉਹ ਕਹਿੰਦਾ ਇਹ ਕੁੰਡੀ ਕਿੱਥੋਂ ਲਾਈ ਜਾਂਦਾ, ਉਹ ਕੁੱਟਦਾ। ਜੇ ਰੱਖਦੀਆਂ ਨੇ ਤਾਂ ਜ਼ੀਰੋ ਹੁੰਦੇ ਨੇ, ਹੈ ਕਾਗਜ਼ ਬਣ ਜਾਣਗੇ ਉਹ। ਆਹ ਪੁਆੜੇ ਪਵਾਤੇ। ਸੋ ਵੀਰੋ, ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਵੀ ਇਹਨਾਂ ਭ੍ਰਿਸ਼ਟਾਚਾਰੀਆਂ ਕਰਕੇ ਹੁਣ ਤੱਕ ਕਿੰਨਾ ਨੁਕਸਾਨ ਹੋ ਗਿਆ ਹੋਣਾ ਦੇਸ਼ ਦਾ, ਭ੍ਰਿਸ਼ਟਾਚਾਰੀਆਂ, ਕਰਪਸ਼ਨ, ਲਾਲੇ ਘਟਾਲਿਆਂ ਨੇ। ਮੈਂ ਕਿਹਾ ਵੀ ਇਹ ਹੁਣ ਕਿਵੇਂ ਦੱਸੀਏ? ਤਾਂ ਉਹ ਗੱਲ ਹੋ ਗਈ, ਸਾਡੇ ਪਿੰਡ ਕਸਤੂਰੀ ਬਾਣੀਏ ਦੀ ਦੁਕਾਨ ਹੈ, ਉਹਦੇ ਚੋਰੀ ਹੋ ਗਈ ਦੁਕਾਨ 'ਚ, ਗੱਲਾ ਗੁੱਲਾ ਤੋੜ ਕੇ ਲੈ ਗਏ, ਪੈਸੇ ਕੱਢ ਕੇ। ਲੋਹੜੀ ਵਾਲੇ ਦਿਨ ਦੇ ਚੱਲਦੇ ਸੀ ਜਨਵਰੀ 'ਚ। ਚਲੋ ਉਹਨੇ ਰਿਪੋਰਟ ਲਿਖਾਤੀ, ਦੁਕਾਨ ਤਾਂ ਚਲਾਉਣੀ ਸੀ। ਉਹਨੇ ਰਿਉੜੀਆਂ ਜਿਹੀਆਂ ਗੱਚਕਾਂ ਜਿਹੀਆਂ ਬੋਰੀ ਜਿਹੀ ਦਾ ਮੂੰਹ ਮੋਸ ਕੇ ਜੀ ਐਂ ਲਾਤੀਆਂ ਚਿਣਤੀਆਂ। ਲੋਕਾਂ ਨੂੰ ਪਤਾ ਲੱਗਿਆ ਚੋਰੀ ਹੋ ਗਈ, ਪਤਾ ਲੈਣ ਆਉਣ ਲੱਗ ਗਏ। ਸਾਡੇ ਪਿੰਡ ਵਾਲਾ ਸਰਪੰਚ ਵੀ ਪਿਛਲੇ ਪੈਰ 4 ਵਜੇ ਸ਼ਹਿਰ ਗਿਆ ਹੋਇਆ ਸੀ, ਆਇਆ, ਉਹਨੂੰ ਪਤਾ ਲੱਗਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ। ਕਹਿੰਦਾ ਯਾਰ ਅਫਸੋਸ ਕਰਿਆ ਜੀ। ਚਲੋ ਉਹ ਗਿਆ ਸਰਪੰਚ, ਜਾਣ ਸਾਰ ਰਿਉੜੀਆਂ ਵਾਲੀ ਬੋਰੀ ਚੋਂ ਇੱਕ ਮੁੱਠੀ ਰਿਉੜੀਆਂ ਦੀ ਭਰੀ, ਕਹਿੰਦਾ ਕਸਤੂਰੀ ਵਾਲੀ ਗੱਦੀ ਤੇ ਬਹਿ ਗਿਆ, ਦੋ ਕੁ ਮੂੰਹ 'ਚ ਪਾ ਕੇ ਕਹਿੰਦਾ ਬਹੁਤ ਮਾੜਾ ਹੋਇਆ ਕਸਤੂਰੀ ਯਾਰ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਸਰਪੰਚ ਸਾਹਿਬ, ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋ ਕੁ ਪਾ ਕੇ ਮੂੰਹ 'ਚ ਕਹਿੰਦਾ ਕਿੰਨਾ ਕੁ ਨੁਕਸਾਨ ਹੋ ਗਿਆ? ਕਹਿੰਦਾ ਸਰਪੰਚ ਸਾਹਿਬ, ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ। ਕਹਿੰਦਾ ਜਦੋਂ ਕਹਿੰਦਾ ਸਾਰਾ ਪਿੰਡ ਪਤਾ ਲੈ ਗਿਆ, ਉਸ ਤੋਂ ਬਾਅਦ ਲਾਵਾਂਗੇ ਹਿਸਾਬ। ਉਹ ਮੈਂ ਕਿਹਾ ਹੁਣ ਕਿਵੇਂ ਦੱਸ ਦਈਏ ਤੁਹਾਨੂੰ? ਜਾਂਦੇ ਨੇ ਇੱਥੇ।